ਵਾਲੀ ਕੁੱਲ ਆਲਮ, ਰਹਿਮਤਾਂ ਦੇ ਮਾਲਕ, ਸ਼ਬਦ ਗੁਰੂ ਸ਼ਬਦ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬਿਰਾਜਮਾਨ ਗੁਰੂ ਪਿਆਰੇ ਖਾਲਸਾ ਜੀ, ਪਿਆਰ ਵਿੱਚ ਆਇਓ, ਬੁਲਾਈ ਹੋਈ ਫਤਿਹ ਪ੍ਰਵਾਨ ਕਰਿਓ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੀ ਸੰਗਤ ਗੱਜ ਕੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੇਰੇ ਪਾਵਨ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਸ ਸੰਸਾਰ ਤੇ ਰੱਬੀ ਦਾਤਾਂ ਦੀ ਅਣਹੋਂਦ ਲੈ ਕੇ ਆਏ ਨੇ। ਸੰਸਾਰ ਤੇ ਕੋਈ ਆਦਮੀ ਜਾਂਦਾ ਹੈ ਘਰੋਂ ਕੁਛ ਕਮਾਉਣ ਵਾਸਤੇ, ਪਰ ਮੇਰੇ ਦਾਤੇ ਗੁਰੂ ਨਾਨਕ ਪਾਤਸ਼ਾਹ ਜੀ ਕੁਛ ਵੰਡਣ ਵਾਸਤੇ ਤੁਰੇ ਨੇ। ਪਾਤਸ਼ਾਹ ਨੇ ਚਾਰ ਯਾਤਰਾਵਾਂ ਕੀਤੀਆਂ ਨੇ, ਜਿਨ੍ਹਾਂ ਨੂੰ ਅਸੀਂ ਉਦਾਸੀਆਂ ਕਹਿੰਦੇ ਹਾਂ। ਪਾਤਸ਼ਾਹ ਜੀ ਕੇਵਲ ਸੀਮਤ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾਵਾਂਗੇ। 1518 ਦੇ ਵਿੱਚ ਮੇਰੇ ਪਾਵਨ ਗੁਰਦੇਵ ਗੁਰੂ ਨਾਨਕ ਪਾਤਸ਼ਾਹ ਜੀ ਅਰਬ ਦੀ ਯਾਤਰਾ ਨੂੰ ਗਏ ਨੇ। ਪਾਤਸ਼ਾਹ ਜੀ ਸਭ ਤੋਂ ਪਹਿਲਾਂ ਮੱਕੇ ਗਏ ਨੇ। ਭਾਈ ਗੁਰਦਾਸ ਜੀ ਨੇ ਲਿਖਿਆ, ਉਹਨਾਂ ਨੀਲੇ ਰੰਗ ਦੇ ਬਸਤਰ ਪਹਿਨੇ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜ਼ਾ ਬਾਂਗ ਮੁਸੱਲਾ ਧਾਰੀ। ਮੇਰੇ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਨੇ ਉੱਥੇ ਜਾ ਕੇ ਉਹਨਾਂ ਨੂੰ ਦੱਸਿਆ, ਮੁਸਲਮਾਨਾਂ, ਤੂੰ ਪੰਜ ਵਕਤ ਨਮਾਜ਼ ਪੜ੍ਹਦਾ ਹੈਂ, ਪਰ ਆਪਣੇ ਅੰਤਸ਼ਕਰਨ ਦੇ ਨਾਲ ਨਮਾਜ਼ ਨਹੀਂ ਪੜ੍ਹਦਾ। ਉਹਨਾਂ ਕਿਹਾ, ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਹੱਕ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਕਰ ਤੇ ਪੰਜਵੀਂ ਸਿਫਤ ਸੁਣਾਏ। ਇਹ ਪਾਤਸ਼ਾਹ ਨੇ ਇਕੱਲਾ ਮੁਸਲਮਾਨਾਂ ਨੂੰ ਨਹੀਂ ਕਿਹਾ, ਇਹ ਸਾਨੂੰ ਵੀ ਕਿਹਾ। ਇਹ ਚਾਰ ਗੱਲਾਂ ਪੱਕੀਆਂ ਕਰ ਲੈ ਤੇ ਫੇਰ ਤੇਰੀ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸੁਣਾਈ ਹੋਈ ਸਿਫਤ ਪ੍ਰਵਾਨ ਹੈ। ਪਾਤਸ਼ਾਹ ਨੇ ਉੱਥੋਂ ਲੰਬਾ ਸਫ਼ਰ ਤੈਅ ਕੀਤਾ, ਕਰਬਲੇ ਪਹੁੰਚੇ ਨੇ। ਕਰਬਲੇ ਤੋਂ ਪਾਤਸ਼ਾਹ, ਇੱਕ ਬੜਾ ਪੁਰਾਣਾ ਸ਼ਹਿਰ ਹੈ ਬਗਦਾਦ, ਪਾਤਸ਼ਾਹ ਉਸ ਸ਼ਹਿਰ ਵਿੱਚ ਪਹੁੰਚੇ ਨੇ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉੱਥੇ ਜਾ ਕੇ ਪਾਤਸ਼ਾਹ ਨੇ ਹੁਣ ਦੇ ਰੇਲਵੇ ਸਟੇਸ਼ਨ ਤੋਂ 1.5 ਕਿਲੋਮੀਟਰ ਦੂਰ ਮੇਰੇ ਪਾਤਸ਼ਾਹ ਜੀ ਨੇ ਕਬਰਸਤਾਨ ਵਿੱਚ ਡੇਰੇ ਲਾ ਲਏ ਨੇ। ਭਾਈ ਮਰਦਾਨੇ ਨੇ ਕਿਹਾ, ਪਾਤਸ਼ਾਹ, ਕਿਸੇ ਘਰ ਵਿੱਚ ਰਹਿੰਦੇ? ਉਹ ਪਾਤਸ਼ਾਹ ਨੇ ਕਿਹਾ, ਮਹੱਲਾਂ ਵਿੱਚ ਰਹਿਣ ਨੂੰ ਜੀ ਕਰਦਾ? ਉਹ ਜਿਹੜੇ ਮਹੱਲਾਂ ਵਿੱਚ ਰਹਿੰਦੇ ਨੇ ਭਾਈ ਮਰਦਾਨਾ ਜੀ, ਉਹਨਾਂ ਸਾਰਿਆਂ ਨੇ ਇੱਥੇ ਚੱਲ ਕੇ ਆ ਜਾਣਾ। ਇੱਥੇ ਭਾਵੇਂ ਤੂੰ 100 ਵਰ੍ਹਾ ਬੈਠਾ ਰਹਿ, ਇੱਥੋਂ ਉੱਠ ਕੇ ਕਿਸੇ ਨੇ ਉੱਥੇ ਨਹੀਂ ਜਾਣਾ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਇਹੋ ਹੀ ਜਗ੍ਹਾ ਚੰਗੀ ਹੋਈ। ਭਾਈ ਮਰਦਾਨੇ ਨੇ ਕਿਹਾ, ਪਾਤਸ਼ਾਹ ਜੀ, ਸੱਤ ਬਚਨ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਮਹਾਰਾਜ ਬੈਠ ਕੇ ਕਬਰਸਤਾਨ ਵਿੱਚ ਕੀਰਤਨ ਕਰਦੇ ਨੇ ਔਰ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਤੇ ਭਾਈ ਮਰਦਾਨਾ ਰਬਾਬ ਵਜਾਉਂਦਾ ਹੈ। ਪਾਤਸ਼ਾਹ ਜੀ ਨੇ ਕਿਹਾ, ਭਾਈ ਮਰਦਾਨਾ ਜੀ, ਰਬਾਬ ਵਜਾਓ। ਬਾਣੀ ਆਈ ਹੈ, ਕਬਰਸਤਾਨ ਵਿੱਚ ਜਿਸ ਕਦਰ ਕੀਰਤਨ ਹੋ ਰਿਹਾ ਹੈ, ਉਸ ਵਕਤ ਦੀ ਤਸਵੀਰ ਆਪ ਦੀ ਸੇਵਾ ਦੇ ਵਿੱਚ ਢਾਡੀ ਜਥਾ ਸਰੰਗੀ ਮਾਸਟਰ ਭਾਈ ਗੁਰਦਿਆਲ ਸਿੰਘ ਜੀ ਔਰ ਢਾਡੀ ਸਾਧ ਸੰਗਤ ਜੀ ਭਾਈ ਬਲਕਾਰ ਸਿੰਘ ਜੀ ਤੇ ਸ਼ਮਸ਼ੇਰ ਸਿੰਘ ਲਹਿਰੀ, ਸ਼ਮਸ਼ੇਰ ਸਿੰਘ ਮਿਸ਼ਰਪੁਰ ਦਾ ਢਾਡੀ ਜਥਾ ਉਹਨਾਂ ਸ਼ਬਦਾਂ ਨੂੰ ਜਿਸ ਵਕਤ ਮੇਰੇ ਪਾਤਸ਼ਾਹ ਕਬਰਸਤਾਨ ਵਿੱਚ ਬਗਦਾਦ ਵਿੱਚ ਬਹਿ ਕੇ, ਉਸ ਧਰਤੀ ਤੇ ਬਹਿ ਕੇ ਕੀਰਤਨ ਕੀਤਾ, ਉਸ ਵਕਤ ਦੀ ਤਸਵੀਰ ਢਾਡੀ ਜਥਾ ਹੈ ਇਉਂ ਵੇਲੇ ਕਰ ਰਿਹਾ ਜੀ।
ਉਹ ਜੱਗ ਨੂੰ ਤਾਰਦੇ ਮੱਕਿਓ ਸਤਿਗੁਰਾਂ ਨੇ ਫੇਰਾ ਵਿੱਚ ਬਗਦਾਦ ਦੇ ਪਾਇਆ ਏ। ਕਬਰਸਤਾਨ ਜਿਸ ਨੂੰ ਲੋਕੀ ਆਖਦੇ ਸੀ ਭਾਗ ਉਸ ਥਾਂ, ਭਾਗ ਉਸ ਥਾਂ, ਭਾਗ ਉਸ ਥਾਂ ਨੂੰ ਗੁਰਾਂ ਲਾਇਆ ਏ। ਕਬਰਸਤਾਨ ਜਿਸ ਨੂੰ ਲੋਕੀ ਆਖਦੇ ਸੀ ਭਾਗ ਉਸ ਥਾਂ ਨੂੰ ਗੁਰਾਂ ਲਾਇਆ ਏ। ਓ ਅੰਮ੍ਰਿਤ ਵੇਲੇ ਮਰਦਾਨੇ ਦਾ ਰਬਾਬ ਸ਼ੇਰੀ ਗੁਰਾਂ ਸੱਚ ਦਾ, ਗੁਰਾਂ ਸੱਚ ਦਾ, ਗੁਰਾਂ ਸੱਚ ਦਾ ਸ਼ਬਦ ਸੁਣਾਇਆ ਏ।
ਅੰਮ੍ਰਿਤ ਵੇਲੇ ਮਰਦਾਨੇ ਦਾ ਸ਼ੇਰੀ ਗੁਰਾਂ ਸੱਚ ਦਾ ਸ਼ਬਦ ਲਾਇਆ ਏ। ਉਹ ਕਰ ਇਸਲਾਮ ਦਾ ਕੰਬਿਆ ਉਸ ਵੇਲੇ ਰੱਬੀ ਨਾਦ ਜਾ, ਰੱਬੀ ਨਾਦ ਜਾ, ਰੱਬੀ ਨਾਦ ਜਾ ਬੁਰਾ ਵਜਾਇਆ, ਰੱਬੀ ਨਾਦ ਜਾ ਬੁਰਾ ਵਜਾਇਆ ਏ।